ਜੇ ਤੁਸੀਂ ਉਸ ਚੀਜ਼ ਨੂੰ ਪੜ੍ਹੋ ਜਿਹਦਾ ਨਾਂ ਰੱਖਿਆ ਭਾਰਤ ਦੀ ਆਜ਼ਾਦੀ ਦਾ ਕਾਨੂੰਨ, ਲਾਅ ਆਫ ਇੰਡੀਅਨ ਇੰਡੀਪੈਂਡੈਂਸ ਨਾ, ਇੰਗਲੈਂਡ ਦੀ ਅਦਾਲਤ ਦੇ ਵਿੱਚ, ਪਾਰਲੀਮੈਂਟ 'ਚ ਪਾਸ ਹੁੰਦਾ ਹੈ। ਤੁਹਾਡੀ ਆਜ਼ਾਦੀ ਦਾ ਕਾਨੂੰਨ ਉਹ ਪਾਸ ਕਰਦੇ ਕਿ ਤੁਹਾਨੂੰ ਅਸੀਂ ਆਜ਼ਾਦ ਕਰਦੇ ਹਾਂ। ਆਪਾਂ ਛਿੱਤਰਾਂ ਨਾਲ ਆਜ਼ਾਦ ਨਹੀਂ ਨਾ ਹੋਏ, ਆਪਾਂ ਕੱਢਦੇ ਛਿੱਤਰ ਮਾਰ ਕੇ, ਜਿਵੇਂ ਅਮਰੀਕਾ ਨੇ ਇੰਗਲੈਂਡ ਨੂੰ ਕੱਢਿਆ ਸੀ। ਅਮਰੀਕਾ ਨੇ ਕੱਢਿਆ ਸੀ ਨਾ, ਉਹਨਾਂ ਦੀ ਪਾਰਲੀਮੈਂਟ 'ਚ ਤਾਂ ਪਾਸ ਨਹੀਂ ਕੀਤਾ ਇੰਗਲੈਂਡ ਨੇ ਵੀ ਅਮਰੀਕਾ ਨੂੰ ਅਸੀਂ ਆਜ਼ਾਦ ਕਰਦੇ ਹਾਂ। ਉਹ ਜਾਓ ਜਾਓ, ਸਾਨੂੰ ਆਜ਼ਾਦੀ ਲੈਣੀ ਤੇ ਤੁਸੀਂ ਦੇਣ ਵਾਲੇ ਕਿ ਤੁਸੀਂ ਸਾਡੀ ਖੋਹਣ ਵਾਲੇ ਹੋ? ਆਪਾਂ ਉਹਨਾਂ ਦੇ ਕਾਨੂੰਨ ਨਾਲ, ਉਹ ਕਾਨੂੰਨ ਜਿਹੜੇ ਦੀ ਪਾਰਲੀਮੈਂਟ 'ਚ ਪਾਸ ਹੋਇਆ ਹੋਵੇ, ਉਹ ਜਦੋਂ ਮਰਜ਼ੀ ਰਿਪੀਲ ਕਰਦੇ, ਹੋ ਸਕਦਾ ਨਾ ਇੰਗਲੈਂਡ ਦੀ ਪਾਰਲੀਮੈਂਟ।
ਭਗਤ ਸਿੰਘ ਹੋਣੀ ਚਾਹੁੰਦੇ ਸੀ ਉਦਾਂ ਦਾ ਜਿਹੜਾ ਰਾਜਨੀਤੀ ਜਾਂ ਉਦਾਂ ਦੀ ਆਜ਼ਾਦੀ ਚਾਹੀਦੀ ਸੀ।
ਹਾਂਜੀ, ਰਾਜ ਨਹੀਂ ਹਾਂ, ਹੁਣ ਇਹਨਾਂ ਨੇ ਕਿਹੜੀ ਦਿੱਤੀ ਹੈ? There is a transfer of power. Power transfer ਕੀਤੀ ਜਾਂਦੀ, ਜਿਵੇਂ ਡੀਸੀ ਐਸਡੀਐਮ ਦੇ ਕੋਲੇ ਆਪਦੀ ਪਾਵਰ ਟ੍ਰਾਂਸਫਰ ਕਰਦੇ, ਐਸਡੀਐਮ ਤਹਿਸੀਲਦਾਰ ਦੇ ਕੋਲੇ ਕਰਦੇ, ਤਹਿਸੀਲਦਾਰ ਕਾਨੂੰਗੋ ਨੂੰ ਕਰਦੇ ਵੀ ਭਾਈ ਤੂੰ ਕੱਲ੍ਹ ਨੂੰ ਖੇਹ ਖਾ ਕੇ ਆਉਣੀ ਆ, ਗੰਦ ਪਾ ਕੇ ਆਉਣਾ, ਇੰਨੀ ਰਿਸ਼ਵਤ ਲੈ ਕੇ ਆਉਣੀ ਆ। ਇਹੀ ਹੁੰਦਾ ਨਾ। ਇਹਨਾਂ ਨੇ ਟ੍ਰਾਂਸਫਰ ਆਫ ਕੀ, ਉਹਦਾ ਸ਼ਬਦ ਹੀ ਹੈ, there is transfer of power to the colonial states, namely India and Pakistan. ਠੀਕ ਹੈ, ਉਪਨਿਵੇਸ਼ਕ ਰਾਜਾਂ ਨੂੰ, ਜਿਹੜੇ ਕੌਣ ਨੇ? ਇੱਕ ਪਾਕਿਸਤਾਨ ਹੈ, ਇੱਕ ਭਾਰਤ ਹੈ, ਉਹਦੇ ਨਾਂ ਨੂੰ ਅਸੀਂ ਟ੍ਰਾਂਸਫਰ ਕਰਦੇ ਹਾਂ ਆਪਦੀ ਤਾਕਤ। ਆਜ਼ਾਦੀ ਨਹੀਂ ਦਿੰਦੇ ਤੇ ਟ੍ਰਾਂਸਫਰ ਜਦੋਂ ਮਰਜ਼ੀ ਵਿਦਡਰਾ ਕਰ ਲੈਣ, ਆਪਾਂ ਹਟਾ ਦਿਆਂਗੇ ਤੇ ਆਪਾਂ ਤੁਹਾਨੂੰ ਤਾੜੀਆਂ ਮਾਰਾਂਗੇ, ਵਾਹ ਵੀ ਵਾਹ, ਕਮਾਲ ਹੈ, ਆਪਦੀਆਂ ਬਾਈ ਤਾਕਤਾਂ ਅੰਗਰੇਜ਼ ਨੇ ਵਾਪਸ ਲੈ ਲਈਆਂ, ਬੜੇ ਸਿਆਣੇ ਬੰਦੇ। ਹਰ ਗੁਰਦੁਆਰੇ 'ਚ, ਮੰਦਰ, ਮਸੀਤਾਂ 'ਚ ਅਰਦਾਸਾਂ ਕਰਨ ਲੱਗ ਜਾਂਗੇ ਵੀ ਗੋਰੇ ਦਾ ਰਾਜ ਆ ਗਿਆ ਭਾਈ, ਮੁੜ ਕੇ ਰਾਜ ਆ ਗਿਆ ਭਾਈ, ਲਓ ਭਾਈ, ਹੁਣ ਤਾਂ ਮੌਜ ਬਣ ਗਈ ਭਾਈ, ਕਲਯੁੱਗ ਸੀ ਹੁਣ ਸਤਯੁੱਗ ਆ ਗਿਆ। ਨਾਲ ਦੀ ਨਾਲ ਕਹਿਣ ਲੱਗ ਜਾਣਗੇ ਉਹਨਾਂ ਦੇ ਜਿੰਨੇ ਚੇਲੇ ਆ, ਜਿੰਨੇ ਪੁਜਾਰੀ ਆ, ਜਿੰਨੇ ਅਧਿਕਾਰੀ ਆ, ਜਿੰਨੇ ਵਪਾਰੀ ਆ, ਉਹਨਾਂ ਦੇ ਚੇਲੇ। ਕਿਰਤ ਕਰਨ ਵਾਲੇ ਬੰਦੇ ਨਹੀਂ ਕਦੇ ਕਹਿਣਗੇ। ਕਿਰਤ ਵਾਲਿਆਂ ਨੂੰ ਤਾਂ ਇਹਨਾਂ ਨੇ ਲੁੱਟਣਾ ਤੇ ਕੁੱਟਣਾ ਹੁੰਦਾ। ਐਵੇਂ ਤਾਂ ਨਹੀਂ ਭਾਰਤ ਦੇ ਦੇਸ਼ ਦੇ ਉੱਤੋਂ ਉਹ 45 ਟ੍ਰਿਲੀਅਨ ਸਟਰਲਿੰਗ ਲੁੱਟ ਕੇ ਲੈ ਕੇ ਗਏ, ਇੱਕ ਹਿਸਾਬ ਹੈ। ਅਮਰੀਕਾ ਦੀ ਇਕੋਨਮੀ 36 ਬਿਲੀਅਨ, 36 ਟ੍ਰਿਲੀਅਨ ਡਾਲਰ ਦੀ ਹੈ। ਉਹ ਸਟਰਲਿੰਗ ਲੁੱਟ ਕੇ ਗਏ, ਪਾਉਂਡ ਤੋਂ ਵੱਡਾ ਹੁੰਦਾ ਸਟਰਲਿੰਗ, ਉਹਦੇ ਨਾਲ ਤਿੰਨ ਅਮਰੀਕਾ ਬਣ ਜਾਂਦੇ ਆ। ਆਪਾਂ ਅੱਜ ਵੀ 3.75 ਟ੍ਰਿਲੀਅਨ ਡਾਲਰ ਦੀ ਇਕੋਨਮੀ ਆ ਹਿੰਦੁਸਤਾਨ, ਪਾਕਿਸਤਾਨ 1.25 ਟ੍ਰਿਲੀਅਨ ਡਾਲਰ ਦੀ ਇਕੋਨਮੀ ਆ। ਤੁਸੀਂ ਹਿਸਾਬ ਲਾ ਲਓ, ਤੇ ਉਹ ਇਕੱਲੇ ਲੁੱਟ ਕੇ ਲੈ ਗਏ, ਐਸੀ ਗੱਲ।
ਅੱਛਾ, ਇਹ ਜਿਹੜੇ ਸ਼ਹੀਦੀ ਦੇਣ ਵਾਲੇ ਲੋਕ ਨੇ, ਜਾਂ ਇੱਕ ਪਾਸੇ ਉਹ ਲੋਕ ਜਿਹੜੇ ਦੇਸ਼ ਦੇ ਵਿੱਚ ਬਾਪੂ ਤੇ ਚਾਚੇ ਦੇ ਨਾਂ ਨਾਲ ਜਾਣੇ ਜਾਂਦੇ।
ਹਾਂ। ਜਾਣੇ ਜਾਂਦੇ ਆ।
ਫਰਕ ਕੀ ਹੈ?
ਬਾਪੂ ਤੇ ਚਾਚੇ ਆਹੀ ਤਾਂ ਉਹਨਾਂ ਦੀ ਸਿਆਣਪ ਸੀ।
ਕਿੱਦਾਂ ਚਾਚੇ ਬਣ ਗਏ, ਕਿੱਦਾਂ ਬਾਪੂ ਬਣ ਗਏ?
ਉਹ ਤਾਂ ਲੇਡੀ ਮਾਊਂਟਬੈਟਨ ਦੇ ਨਾਲ ਅੰਗਰੇਜ਼ੀ ਲੌਂਗ ਲਿਵ ਦੀ ਕਿੰਗ, ਧੁਨ ਤੇ ਨੱਚਦੇ ਆ। ਇਹ ਕਹਿੰਦੇ ਵੀ ਸਾਨੂੰ ਤੁਹਾਡਾ ਲੁੱਟ ਨਹੀਂ ਚਾਹੀਦੀ, ਇਹ ਤੋਂ ਬਾਹਰ ਨਿਕਲੋ। ਉਹ ਕਹਿੰਦੇ ਤੁਹਾਡੇ ਵਾਲੀ ਲੁੱਟ ਤੁਸੀਂ ਸਾਨੂੰ ਦੇ ਦਿਓ, ਅਸੀਂ ਲੁੱਟਾਂਗੇ, ਨਾਲੇ ਖਾਵਾਂਗੇ ਤੁਹਾਡੇ ਨਾਲ, ਨਾਲੇ ਨੱਚਾਂਗੇ। ਜਦੋਂ ਆਪਣੇ ਚਾਚੇ ਹੋਰੀ ਨੱਚ ਰਹੇ ਸੀ ਤੇ ਪੰਜਾਬ ਦਾ 10 ਲੱਖ ਬੰਦਾ ਮਾਰਿਆ ਜਾ ਰਿਹਾ ਸੀ, ਉਹ ਵੀ ਨਿਰਦੋਸ਼, ਨਾਲੇ ਸਿੱਖ ਨਿਰਦੋਸ਼, ਨਾਲੇ ਹਿੰਦੂ ਨਿਰਦੋਸ਼, ਨਾਲੇ ਮੁਸਲਮਾਨ। ਔਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਅੱਜ ਸਾਡਾ ਘਾਣ ਕਿਉਂ ਹੋ ਰਿਹਾ। ਬਸ ਭਾਈ ਕਲਯੁਗ ਵਾਪਰ ਗਿਆ, ਬੰਦੇ ਨੂੰ ਬੰਦਾ ਖਾਣ ਲੱਗ ਗਿਆ, ਇਹ ਕਹਿੰਦੇ ਲੋਕੀ। ਇਹ ਅਣਭੋਲ ਲੋਕਾਂ ਨੂੰ ਵੜਾਤਾ ਤੇ ਆਪਣੇ ਚਾਚੇ ਹੋਰੀ ਨੱਚੀ ਜਾਣਗੇ। ਚਾਚਾ ਬਾਪੂ ਸ਼ੁਕਰ ਆ ਫੁੱਫੜ ਨਹੀਂ ਕਹਿਤਾ। ਜੇ ਫੁੱਫੜ ਕਹਿ ਦਿੰਦੇ ਵੀ ਅਸੀਂ ਮੁਲਕ ਦੇ ਫੁੱਫੜ ਆ, ਫਿਰ ਕੀ ਕਰਦੇ? ਤਿੰਨ ਚਾਰ ਵਾਰੀ ਫੁੱਫੜ ਕਹਿਣਾ ਪੈ ਜੇ, ਦੰਦ ਹੱਲ ਜਾਂਦੇ ਬੰਦੇ ਦੇ। ਠੀਕ ਹੈ ਨਾ? ਹਾਂ।
ਅੱਛਾ, ਇੱਕ ਇਹ ਜਿਹੜਾ ਹੁਣ ਲੋਕ ਜਿਹੜੇ ਚੁਰਾਹੇ 'ਚ ਖੜੇ ਆ, ਇਸ ਵਕਤ ਚੁਰਾਹੇ 'ਚ ਖੜੇ ਆ, ਲੋਕ ਕਿੱਧਰ ਨੂੰ ਜਾਣ, ਲੋਕ ਕਿਹੜੇ ਰਾਹ ਤੇ ਪੈਣ ਕਿ ਉਹ ਅਸਲੀ ਆਜ਼ਾਦੀ ਦਾ ਰਾਹ ਚੱਕ ਸਕਣ?
ਚੱਕਣਾ ਲੋਕ ਸਹੀ ਅੰਤਰਾ, ਕਿਉਂਕਿ ਲੋਕਤੰਤਰ ਦਾ ਯੁੱਗ ਹੈ। ਸਹੀ ਅਰਥਾਂ 'ਚ ਨਾਗਰਿਕ ਆਪਦੇ ਵੋਟ ਨੂੰ ਪਛਾਣੇ, ਵੋਟ ਦੀ ਤਾਕਤ ਨੂੰ ਪਛਾਣੇ ਤੇ ਆਪਦੇ ਵਿੱਚੋਂ ਵਿਦਵਾਨ ਤੇ ਕਿਰਦਾਰ ਵਾਲੇ ਬੰਦੇ ਚੁਣਨ ਤੇ ਜੁਮਲੇਬਾਜ਼ਾਂ ਨੂੰ ਨਾ ਚੁਣਨ। ਜੁਮਲੇਬਾਜ਼ ਅਕਸਰ ਹੈਗੇ ਨਾ, ਲਾਰੇ ਤੇ ਜੁਮਲੇ ਤੇ ਵਾਅਦੇ, ਤਿੰਨ ਚੀਜ਼ਾਂ ਹੁੰਦੀਆਂ। ਇਹਦੀ ਪਛਾਣ ਕਰਕੇ ਇਹਨਾਂ ਨੂੰ ਮਾਰਨ ਪਰੇ ਤੇ ਕੰਮ ਕਰਨ ਵਾਲੇ ਬੰਦੇ ਆਪਦੇ ਕਿਰਤੀ ਵਰਗ ਚੋਂ, ਵਪਾਰੀ ਵਰਗ ਚੋਂ, ਛੋਟੀ ਕਿਰਸਾਨੀ ਦੇ ਨਹੀਂ, ਨਹੀਂ, ਕੋਈ ਬਾਤ ਇਨਕਲਾਬ ਤਾਂ ਨਹੀਂ।
ਲੋਕਾਂ ਨੇ ਤਾਂ ਚੁਣੇ ਸੀਗੇ ਜੀ, ਲੋਕਾਂ ਨੇ ਤਾਂ ਆਪਦੇ ਵੱਲੋਂ ਇਨਕਲਾਬ ਲੈ ਕੇ ਆਂਦਾ, ਰਵਾਇਤੀ ਪਾਰਟੀਆਂ ਦੇ ਥੰਮ੍ਹ ਸੀ ਜਿਹੜੇ ਹੂੰਝ ਕੇ ਮਾਰੇ।
ਮਾਰੇ।
ਪਰ ਨਿਕਲਿਆ ਕੀ?
ਕੋਈ ਗੱਲ ਨਹੀਂ, ਉਹਨਾਂ ਨੇ ਤਿੰਨ ਪੂੰਝ ਕੇ ਸਿੱਟ ਤੇ। ਜੇ ਲੋਕਾਂ ਦਾ ਚੌਥੇ ਪੂੰਝ ਤੇ ਫੇਰ, ਜੇ ਚੌਥੇ ਪੂੰਝ ਤੇ ਫਿਰ ਜਦੋਂ ਜਿਹੜਾ ਪੰਜਵਾਂ ਆਊਗਾ ਨਾ, ਉਹ ਰਾਤ ਨੂੰ ਬਰੜਾ ਬਰੜਾ ਕੇ ਉੱਠੂ ਵੀ ਜੇ ਮੈਂ ਕੰਮ ਨਹੀਂ ਕੀਤਾ ਤੇ ਮੇਰੀ ਹੋਂਦ ਨੂੰ ਖਤਰਾ ਹੈ। ਪਹਿਲਾਂ ਹੀ ਚਾਰ ਠੋਕੇ ਹੋਏ ਇਹਨਾਂ ਨੇ। ਆਹੀ ਇਹ 4 ਸਾਲ ਦੀ ਗੱਲ ਹੈ। ਲੋਕਾਂ ਨੇ ਜੇ 4 ਸਾਲਾਂ 'ਚ ਐਸੇ ਤਰ੍ਹਾਂ ਹੀ ਫੈਸਲਾ ਲੈ ਲਿਆ, ਇਹਨਾਂ ਨੂੰ ਰਾਹ, ਹਾਂ, ਕੰਮ ਕਰਨ ਕੋਈ ਇਤਰਾਜ਼ ਨਹੀਂ, ਭਾਵੇਂ ਦੁਬਾਰੇ ਚੁਣ ਲੈਣ, ਕੰਮ ਕਰਨ ਦੀ ਗੱਲ ਹੈ। ਜੇ ਕੰਮ ਨਾ ਕੀਤਾ, ਸਿਰਫ ਜੁਮਲੇ ਹੀ ਖੇਡੇ ਤੇ ਟਿੱਚਰਾਂ ਹੀ ਕੀਤੀਆਂ, ਵਿਅੰਗ ਹੀ ਕਸੇ, ਫਿਰ ਲੋਕ ਇੰਨੇ ਕਮਲੇ ਵੀ ਨਹੀਂ ਹਨ, ਕਰ ਦੇਣਗੇ ਧੰਦਾ। ਇਹ ਪੱਕੀ ਗੱਲ ਹੈ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.